ਪੁੱਛੇ ਬ੍ਰਹਮਚਾਰੀ ਬੜੇ ਹੀ ਪਿਆਰ ਨਾ, ਦਿਲ ਵਾਲੀ ਗੱਲ ਛੇੜ ਬੈਠਾ ਯਾਰ ਨਾ, ਦਿਲ ਵਾਲੀ ਗੱਲ ਛੇੜ ਬੈਠਾ ਯਾਰ ਨਾ।
ਇੱਕ ਗੱਲ ਤੁਹਾਨੂੰ ਪੁੱਛਣੀ
ਹੈ ਖਾਸ ਜੀ, ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ?
ਪੁੱਛੇ ਬ੍ਰਹਮਚਾਰੀ ਬੜੇ ਹੀ ਪਿਆਰ ਨਾ, ਦਿਲ ਵਾਲੀ ਗੱਲ ਛੇੜ ਬੈਠਾ ਯਾਰ ਨਾ, ਦਿਲ ਵਾਲੀ ਗੱਲ ਛੇੜ ਬੈਠਾ ਯਾਰ ਨਾ।
ਇੱਕ ਗੱਲ ਤੁਹਾਨੂੰ ਪੁੱਛਣੀ
ਹੈ ਖਾਸ ਜੀ, ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ?
ਆਓ ਗੁਰੂ ਬਿਨਾ ਕਹਿੰਦੇ ਕਦੇ ਹੋਵੇ ਗਤ ਨਾ, ਗੁਰੂ ਬਿਨਾ ਕਹਿੰਦੇ ਕਦੇ ਹੋਵੇ ਗਤ ਨਾ, ਸ਼ਾਹ ਤੋਂ ਬਗੈਰ ਕੱਜੀ ਜਾਵੇ ਪਤ ਨਾ, ਸ਼ਾਹ ਤੋਂ ਬਗੈਰ ਕੱਜੀ ਜਾਵੇ ਪਤ ਨਾ।
ਓ ਸੱਚੇ ਗੁਰੂ ਬਿਨਾਂ ਓ ਸੱਚੇ ਗੁਰੂ
ਬਿਨਾ ਕੰਮ ਕਿੱਥੇ ਰਾਸ ਜੀ? ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ?
ਓ ਗੁਰੂ ਹੀ ਮਟਾਉਂਦਾ ਆ ਦਿਲ ਵਾਲੇ ਭਰਮ, ਓ ਗੁਰੂ ਹੀ ਬਣਾਉਂਦਾ, ਗੁਰੂ ਹੀ ਮਟਾਉਂਦਾ ਦਿਲ ਵਾਲੇ ਕਰਮ, ਗੁਰੂ ਹੀ ਮਟਾਉਂਦਾ ਦਿਲ ਵਾਲੇ ਭਰਮ, ਗੁਰੂ ਬਿਨਾ ਜਾਗਦੇ ਨਾ ਸੁੱਤੇ ਕਰਮ, ਗੁਰੂ ਬਿਨਾ ਜਾਗਦੇ ਨਾ ਸੁੱਤੇ ਕਰਮ।
ਆ ਚੰਗੇ ਗੁਰੂ ਉੱਤੇ ਹੁੰਦੀ ਚੰਗੀ ਆਸ ਜੀ,
ਚੰਗੇ ਗੁਰੂ ਉੱਤੇ ਹੁੰਦੀ ਚੰਗੀ ਆਸ ਜੀ,
ਚੰਗੇ ਗੁਰੂ ਉੱਤੇ ਹੁੰਦੀ
ਚੰਗੀ ਆਸ ਜੀ। ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ?
ਆਓ ਕਿਸ ਕੋਲੋਂ ਸਿੱਖੀ ਆ ਜੀਵਨ ਯੁਗਤੀ, ਜੁਗਤੀ ਬਗੈਰ ਕਦੇ ਨਾਹੀ ਮਿਲੇ ਮੁਕਤੀ, ਜੁਗਤੀ ਬਗੈਰ ਨਾਹੀ ਮਿਲੇ ਮੁਕਤੀ।
ਓ ਗੁਰੂ ਬਿਨਾ ਦੁੱਖਾਂ ਦਾ ਨਾ, ਗੁਰੂ ਬਿਨਾ ਦੁੱਖਾਂ ਦਾ ਨਾ ਹੋਵੇ ਨਾਸ ਜੀ। ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ
ਹੈ ਅਮਰਦਾਸ ਜੀ?
ਆਓ ਭਾਵੇਂ ਕੀਤਾ ਗੰਗਾ ਕਿੰਨਾ ਇਸ਼ਨਾਨ ਹੈ, ਭਾਵੇਂ ਕੀਤਾ ਗੰਗਾ ਕਿੰਨਾ ਇਸ਼ਨਾਨ ਹੈ, ਧਨ ਦੌਲਤਾਂ ਦਾ ਕੀਤਾ ਪੁੰਨ ਦਾਨ ਹੈ, ਧਨ ਦੌਲਤਾਂ ਦਾ ਕੀਤਾ ਪੁੰਨ ਦਾਨ ਹੈ।
ਓ ਕਿਸੇ ਗੱਲ ਦਾ ਨਾ
ਕਿਸੇ ਗੱਲ ਦਾ ਨਾ ਘਾਟਾ ਤੁਹਾਡੇ ਪਾਸ ਜੀ। ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ
ਹੈ ਅਮਰਦਾਸ ਜੀ।
ਆਓ ਗੁਰੂ ਬਿਨਾ ਜਾਂਦਾ ਲੰਘਿਆ ਨਾ ਪਾਰ ਹੈ, ਚੰਗੇ ਗੁਰੂ ਬਿਨਾ ਜ਼ਿੰਦਗੀ ਖੁਆਰ ਹੈ, ਸੱਚੇ ਗੁਰੂ ਬਿਨਾ ਜ਼ਿੰਦਗੀ ਖੁਆਰ ਹੈ।
ਜਿਵੇਂ ਜੌਹਰੀ ਦਿੰਦਾ ਹੀਰੇ ਨੂੰ
ਤਰਾਸ਼ ਜੀ। ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ?
ਆਓ ਚੁੱਪ ਕਾਤੇ ਕੀਤੇ ਤੁਸੀਂ ਕਿਉਂ ਨਾ ਬੋਲਦੇ? ਚੁੱਪ ਕਾਤੋਂ ਕੀਤੇ ਤੁਸੀਂ ਕਿਉਂ ਨਾ ਬੋਲਦੇ? ਦਿਲ ਵਾਲੀ ਕੁੰਡੀ ਤਾਈ ਕਿਉਂ ਨਾ ਖੋਲਦੇ? ਆ ਦਿਲ ਵਾਲੀ ਕੁੰਡੀ ਤਾਈ ਕਿਉਂ ਨਾ ਖੋਲਦੇ?
ਓ ਬੰਦ ਕਾਤੋਂ ਕੀਤੇ ਬਚਨ ਬਿਲਾਸ ਜੀ?
ਬੰਦ ਕਾਤੋਂ ਕੀਤੇ ਬਚਨ ਬਿਲਾਸ ਜੀ?
ਬੰਦ ਕਾਤੋਂ ਕੀਤੇ
ਬਚਨ ਬਿਲਾਸ ਜੀ। ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ?
ਓ ਫੁੱਲਾਂ ਜਿਹਾ ਚਿਹਰਾ ਕਾਤੋਂ ਕੁਮਲਾ ਗਿਆ? ਤੁਹਾਡੇ ਚਿਹਰੇ ਉੱਤੇ ਕਿਉਂ ਛਨਾਟਾ ਛਾ ਗਿਆ? ਆ ਫੁੱਲਾਂ ਜਿਹਾ ਚਿਹਰਾ ਕਾਤੋਂ ਕੁਮਲਾ ਗਿਆ? ਤੁਹਾਡੇ ਚਿਹਰੇ ਉੱਤੇ ਕਿਉਂ ਛਨਾਟਾ ਛਾ ਗਿਆ? ਤੁਹਾਡੇ ਚਿਹਰੇ ਉੱਤੇ ਕਿਉਂ ਛਨਾਟਾ ਛਾ ਗਿਆ?
ਓ ਜਿਉਂ ਤੁਹਾਨੂੰ ਪੁੱਛਾਂ, ਜਿਉਂ ਤੁਹਾਨੂੰ ਪੁੱਛਾਂ ਹੁੰਦੇ ਦੋ ਨਿਰਾਸ਼ ਜੀ। ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ ਤੁਹਾਡਾ ਗੁਰੂ
ਹੈ ਅਮਰਦਾਸ ਜੀ?
ਆਓ ਠੀਕ ਜਾਣੋ ਕਿਹਾ ਦਲਬੀਰ ਗਿੱਲ ਦਾ, ਠੀਕ ਜਾਣੋ ਕਿਹਾ ਦਲਬੀਰ ਗਿੱਲ ਦਾ, ਚੰਗੇ ਭਾਗਾਂ ਨਾਲ ਚੰਗਾ ਗੁਰੂ ਮਿਲਦਾ, ਚੰਗੇ ਭਾਗਾਂ ਨਾਲ ਚੰਗਾ ਗੁਰੂ ਮਿਲਦਾ।
ਜਿੰਨੇ ਰਾਹੇ ਪਾਤਾ ਗੁਰੂ ਦੇ ਸ਼ਾਬਾਸ਼ ਜੀ।
ਕੌਣ ਤੁਹਾਡਾ ਗੁਰੂ ਹੈ ਅਮਰਦਾਸ ਜੀ? ਕੌਣ
ਤੁਹਾਡਾ ਗੁਰੂ ਹੈ
ਅਮਰਦਾਸ ਜੀ?